ਬਾਕੀ ਲੋਕ ਕਿੰਨੇ ਕੁ ਭੁਗਤਾਉਣਗੇ?
ਬਿਲਕੁਲ, ਐਰਕਾਂ ਲੋਕਾਂ ਦੇ ਵਿੱਚ ਉਤਸ਼ਾਹ ਆ। ਅਹ ਐਰਕਾਂ vote ਜਿਹੜੀ ਪਰਸੈਂਟੇਜ ਆ ਭੁਗਤਣ ਦੀ ਵੱਡੀ ਗਿਣਤੀ ਦੇ ਵਿੱਚ, ਉਹ ਤੋਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਅਪੀਲ ਵੀ ਕਰਦਾ, ਇਹ ਆਪਣਾ ਇੱਕ ਮੌਲਿਕ ਅਧਿਕਾਰ ਆ। ਆਪਾਂ ਆਪਣੀ ਮਰਜ਼ੀ ਦੇ ਨਾਲ, ਭਾਵੇਂ ਕੋਈ ਸਾਡੀ ਧੀ ਆ, ਭੈਣ ਆ, ਬਜ਼ੁਰਗ ਨੇ, ਨੌਜਵਾਨ ਨੇ, ਇੱਕੋ ਇੱਕ ਆਪਣੇ ਕੋਲ ਅਧਿਕਾਰ ਜਿਹੜਾ ਅਸੀਂ ਆਪਣੀ ਮਰਜ਼ੀ ਦੇ ਨਾਲ ਪਰਦੇ ਦੇ ਪਿੱਛੇ ਜਾ ਕੇ, ਪਿਤਾ ਦੀ ਮਰਜ਼ੀ ਉਹ ਜਿੱਥੇ ਮਰਜ਼ੀ vote ਕਰੇ, ਮਾਂ ਦੀ ਮਰਜ਼ੀ ਉਹ ਜਿੱਥੇ ਮਰਜ਼ੀ, ਬੱਚਿਆਂ ਦੀ ਮਰਜ਼ੀ ਉਹ ਜਿੱਥੇ ਮਰਜ਼ੀ ਕਰਨ, ਤੇ vote ਜ਼ਰੂਰ ਪਾ ਕੇ ਜਾਣ।
ਅੱਜ ਕਿਹਨਾਂ ਨਾਲ ਆਏ ਹੋ?
ਮੈਂ ਆਪਣੇ ਸਾਰੇ ਪਰਿਵਾਰ ਦੇ ਨਾਲ, ਮੇਰੇ ਮਾਤਾ ਪਿਤਾ ਜੀ, ਮੇਰੀ ਧਰਮ ਪਤਨੀ, ਅਸੀਂ ਸਾਰੇ vote ਪਾਉਣ ਆਏ ਆ। ਪਰਮਾਤਮਾ ਦਾ ਓਟ ਆਸਰਾ ਲੈ ਕੇ ਪਹਿਲਾਂ ਮੈਂ ਅਹ, ਗੁਰਦੁਆਰਾ ਸਾਹਿਬ ਨਤਮਸਤਕ ਹੋ ਗਿਆ, ਉੱਥੋਂ ਮਹਾਰਾਜ ਦਾ ਓਟ ਆਸਰਾ ਲੈ ਕੇ ਇਹ ਸਾਡਾ ਅਹ, ਬੂਥ ਨੰਬਰ ਸਤੱਤਰ ਆ, ਜਿੱਥੇ ਮੇਰੀ ਆਪਦੇ ਪਰਿਵਾਰ ਦੀ, ਸਾਡੇ ਘਰ ਦੀ, ਅਹ, ਸਾਡੇ ਗਲੀ ਮਹੱਲੇ ਦੀ ਸਾਰਿਆਂ ਸਾਥੀਆਂ ਦੀਆਂ ਇੱਥੇ ਵੋਟਾਂ। ਤੇ ਪ੍ਰਮਾਤਮਾ ਕਿਰਪਾ ਕਰੂਗਾ, ਚੜ੍ਹਦੀਆਂ ਕਲਾ ਹੋਣਗੀਆਂ। ਚੜ੍ਹਦੀਆਂ ਕਲਾ 'ਚ ਰਹੇ ਆ ਤੇ ਚੜ੍ਹਦੀਆਂ ਕਲਾ 'ਚ ਹੀ ਰਵਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰੂ। ਤੇ ਮੈਂ ਆਪਦੇ ਭੈਣਾਂ ਭਰਾਵਾਂ ਨੂੰ ਇਹੋ ਹੀ ਵੱਧ ਤੋਂ ਵੱਧ ਬੇਨਤੀ ਕਰਦਾ ਕਿ ਵੇਲੇ ਨਾਲ ਠੰਡੇ ਠੰਡੇ ਆ ਕੇ ਆਪਦੇ ਪਰਿਵਾਰ ਸਮੇਤ ਆਪਦੀ vote ਦਾ ਇਸਤੇਮਾਲ ਕਰੋ। ਧੰਨਵਾਦ।